norangabad ਦੀ ਵੀ ਖਾਸ ਕਰਕੇ ਅੰਮ੍ਰਿਤਪਾਲ ਦੀ ਇਸ ਵਿੱਚ ਵੋਟਾਂ ਜਾ ਰਹੀਆਂ ਜੀ।
ਭਾਈ ਅੰਮ੍ਰਿਤਪਾਲ ਦਾ ਭਾਈ ਪਈ ਆ ਮੁੱਦਿਆਂ ਦਾ ਵੀ ਆ ਜਿਹੜਾ ਨਸ਼ੇ ਛਡਾਉਂਦੇ ਆ ਇਹ, ਉਹਨਾਂ ਦਾ ਕਰਕੇ ਪਈ ਆ ਜੀ vote.
ਕੀ ਲੱਗਦਾ ਵੀਰ ਜੀ?
ਜਿੱਤਣਗੇ ਜੀ ਭਾਈ ਅੰਮ੍ਰਿਤਪਾਲ ਜੀ, ਸੱਚਾਈ ਤੇ ਚੱਲਦੇ ਆ ਤੇ ਅਸੀਂ ਸਾਰਾ ਨਗਰ ਸੱਚਾਈ ਤੇ ਚੱਲਣ ਵਾਲੇ ਉਹਦੇ ਪਿੱਛੇ ਆ।
ਦੋਵਾਂ ਤਿੰਨੇ ਪਾਰਟੀਆਂ ਇੱਧਰ ਹੀ ਆ। ਇਹ ਇੱਕ ਕਾਂਗਰਸ ਇੱਕੋ ਬੰਦਾ ਵਾ, ਬਾਕੀ ਸਭ ਇੱਧਰ।
ਸਾਰੀ vote ਇੱਕੇ ਪਾਸੇ ਭੁਗਤ ਜੂਗੀ?
ਇੱਕੇ ਪਾਸੇ ਜੀ, ਇੱਕੇ ਪਾਸੇ ਜਾਊ।
ਆਏ ਜੀ vote ਤੁਸੀਂ?
ਹਾਂਜੀ ਜੀ, ਮੁੱਦੇ ਦੀ ਗੱਲ ਕੋਈ ਨਹੀਂ ਹੈ ਜੀ, ਐਰਕੀ ਕੋਈ ਸਿਆਸਤ ਪਾਰਟੀ ਨਹੀਂ ਹੈ। ਇਹ ਸਾਡਾ ਐਰਕੀ ਸਿੱਖ ਧਰਮ ਦਾ ਮੇਨ ਮੁੱਦਾ ਗਿਆ ਜੀ। ਸਿੱਖ ਧਰਮ ਨੂੰ ਐਰਕੀ ਪਤਾ ਲੱਗੂ ਖਡੂਰ ਸਾਹਿਬ ਦੀ ਸਭ ਤੋਂ ਵੱਡੀ ਜਿੱਤ ਜਿਹੜੀ ਉਹ ਭਾਈ ਅੰਮ੍ਰਿਤਪਾਲ ਦੀ ਅਸੀਂ ਜਿੱਤ ਕਰਾਵਾਂਗੇ।
ਤਾਂ ਲੱਗੇ ਸਾਰੇ ਉੱਥੇ ਤੁਹਾਡੇ?
ਲੱਗੇ ਆ ਜੀ ਸਾਰੇ, ਆਪੋ ਆਪਣੀਆਂ ਪਾਰਟੀਆਂ ਲਾਈ ਫਿਰਦੀਆਂ ਜੀ, ਸਾਰੇ ਕੁੱਤੇ ਘੋੜੇ ਭਜਾਈ ਜਾਂਦੇ ਆ। ਘੋੜੇ ਤੇ ਹੁਣ 4 ਤਰੀਕ ਨੂੰ ਭੱਜੇ ਵੇਖਾਂਗੇ ਜੀ ਕਿ ਸਿੱਖ ਕੌਮ ਦੇ ਭੱਜਦੇ ਚਾਹੇ ਕਿਹਦੇ ਭੱਜਦੇ, ਹੁਣ 4 ਤਰੀਕ ਦੱਸੂਗੀ ਜੀ। ਇਹ 100 ਨਾਲ ਨਹੀਂ, 1000 ਨਾਲ ਨਹੀਂ, ਲੱਖਾਂ ਨਾਲ ਜਿੱਤਣਾ।
ਸਾਰੇ ਬੂਥ ਖਾਲੀ ਆ, ਭਾਈ ਅੰਮ੍ਰਿਤਪਾਲ ਜੀ ਦੀ ਚੜ੍ਹਦੀ ਕਲਾ ਚੱਲ ਰਹੀ ਆ।
ਗਰੰਟੀ ਨਾਲ ਕਹਿੰਦੇ ਅਸੀਂ ਆਪਣੇ ਪਿੰਡੋਂ ਵੱਡੀ ਤੋਂ ਵੱਡੀ ਲੀਡ ਦੇ ਭਾਈ amritpal singh ਨੂੰ ਜਿਤਾਵਾਂਗੇ।
ਕਿਹੜੇ ਮੁੱਦਿਆਂ ਤੇ ਸੋਚਦੇ ਹੋ ਤੁਸੀਂ ਕਿ vote ਪਾਣੀ ਚਾਹੀਦੀ ਆ ਤੇ ਦੇਸ਼ ਦਾ ਭਲਾ ਹੋ ਸਕੇ?
ਅਸੀਂ ਤੇ ਜੀ ਭਾਈ ਸਾਹਿਬ ਨੂੰ ਪਾਈ, ਅੰਮ੍ਰਿਤਪਾਲ ਨੂੰ।
ਹੋਰ ਇੰਨਾ ਉਤਸ਼ਾਹ ਸਾਡੇ ਸਰਪੰਚੀ ਦੇ ਵੋਟਾਂ 'ਚ ਨਹੀਂ ਹੁੰਦਾ ਜਿੰਨਾ vote ਐਰਕਾਂ ਬੂਥ ਤੇ ਲੱਗਾ ਨਾ, ਇੰਨਾ ਉਤਸ਼ਾਹ ਸਾਡੀ ਸਰਪੰਚੀ ਦੀ ਵੋਟਾਂ ਤੇ ਨਹੀਂ ਹੁੰਦਾ।
Loksabha ਚੋਣਾਂ 2024 ਸੱਤਵੇਂ ਚਰਨ ਦੀਆਂ ਵੋਟਾਂ ਪੈ ਰਹੀਆਂ। Punjab ਦੇ ਵਿੱਚ ਵੀ 13 ਸੀਟਾਂ ਦੇ ਉੱਤੇ ਉਮੀਦਵਾਰ ਆਪਣੀ ਕਿਸਮਤ ਅਜਮਾ ਰਹੇ ਹੈ, ਪਰ ਇਸ ਸਭ ਦੇ ਵਿਚਕਾਰ ਖਡੂਰ ਸਾਹਿਬ ਦੀ ਸੀਟ ਦੇ ਉੱਤੇ ਲੋਕਾਂ ਦੀਆਂ ਨਜ਼ਰਾਂ ਖਾਸ ਬਣੀਆਂ ਹੋਈਆਂ, ਕਿਉਂਕਿ ਜਿੱਥੇ ਵੱਖ-ਵੱਖ ਪਾਰਟੀਆਂ ਅਪੀਅਰ ਕਰ ਰਹੀਆਂ, ਉੱਥੇ ਭਾਈ amritpal singh ਵੀ ਇਹਨਾਂ ਚੋਣਾਂ ਦੇ ਵਿੱਚ ਆਜ਼ਾਦ ਉਮੀਦਵਾਰ ਦੇ ਤੌਰ ਤੇ ਹਿੱਸਾ ਲੈ ਰਹੇ ਆ। ਸੋ ਇਸ ਸਮੇਂ ਅਸੀਂ ਖਡੂਰ ਸਾਹਿਬ ਹਲਕਾ ਦੇ ਪਿੰਡ norangabad ਵਿਖੇ ਖੜੇ ਹਾਂ, ਜਿੱਥੇ ਲੋਕ ਬਹੁਤ ਸਾਰੇ VOTING ਕਰ ਰਹੇ ਆ ਤੇ ਕਰਕੇ ਆ ਵੀ ਚੁੱਕੇ ਆ ਜੀ। ਕਿਵੇਂ ਦੇਖਦੇ ਹੋ, ਕਿੱਦਾਂ ਦਾ ਇੱਥੇ ਮਾਹੌਲ ਹੈ, ਕਿੰਨਾ ਕੁ ਉਤਸ਼ਾਹ ਹੈ? ਸਾਰੇ Punjab ਦੀਆਂ ਨਜ਼ਰਾਂ ਖਡੂਰ ਸਾਹਿਬ ਦੇ ਉੱਤੇ ਬਣੀਆਂ ਹੋਈਆਂ।
ਠੀਕ ਹੈ ਜੀ, ਠੀਕ ਹੈ। norangabad ਦੀ ਵੀ ਖਾਸ ਕਰਕੇ ਅੰਮ੍ਰਿਤਪਾਲ ਦੀ ਇਸ ਵਿੱਚ ਵੋਟਾਂ ਜਾ ਰਹੀਆਂ ਜੀ।
ਕਿੰਨਾ ਕੁ ਇੱਥੇ VOTING, ਕਿੰਨੇ ਕੁ ਲੋਕ ਹੈਗੇ ਆ, ਕਿੰਨੀਆਂ ਕੁ ਵੋਟਾਂ ਹੈ ਜੀ, ਕਿੰਨੀਆਂ ਕੁ ਪੈਂਦੀਆਂ?
ਉਹ ਟੋਟਲ 3000 vote ਹੈ ਜੀ।
3000 vote.
ਹਾਂਜੀ ਹਾਂਜੀ।
ਕਿੰਨੀ ਕੁ vote ਪੈ ਜਾਂਦੀ ਹੁੰਦੀ ਹੈ ਆਮ ਤੌਰ ਤੇ?
ਤਕਰੀਬਨ 22-2300 vote 2000 ਤੋਂ ਤਾਂ ਹੀ ਪਊਗੀ ਜੀ।
2000 ਤੋਂ ਤਾਂ ਗਰਮੀ ਵੀ ਕਹਿੰਦੇ ਬੜੀ ਹੈ ਜੀ, ਸਵੇਰੇ ਸਵੇਰੇ ਜਿੱਥੇ ਜਾਈਦਾ ਲੋਕੀ ਕਹਿੰਦੇ ਵੀ ਸਵੇਰੇ ਸਵੇਰੇ ਪਾ ਆਓ ਵੋਟਾਂ।
2000।
ਤੇ ਤੁਹਾਡੇ ਪਿੰਡ ਕਿੰਨੀ ਕੁ vote ਪਾ ਗਿਆ ਆ ਕੇ?
ਤਕਰੀਬਨ vote ਪੈ ਗਈ ਨਹੀਂ ਆ, 1000 ਤੋਂ ਤਾਂ ਉੱਪਰ ਹੀ ਪੈ ਗਈ ਨਹੀਂ, 1500 ਦੇ ਲਾਗੇ ਸੀ, 1000 ਤੋਂ ਤਾਂ ਪੈ ਗਈ ਆ।
1000 ਤੋਂ ਉੱਤੇ vote ਪੈ ਗਈ।
ਹਾਂਜੀ ਹਾਂਜੀ।
ਕਿਹੜੇ ਮੁੱਦਿਆਂ ਨੂੰ ਲੈ ਕੇ vote ਪਈ ਹੋਣੀ ਬਾਪੂ ਜੀ?
ਭਾਈ ਅੰਮ੍ਰਿਤਪਾਲ ਦਾ ਭਾਈ ਪਈ ਆ ਮੁੱਦਿਆਂ ਦਾ ਵੀ ਆ ਜਿਹੜਾ ਨਸ਼ੇ ਛਡਾਉਂਦੇ ਆ ਇਹ, ਉਹਨਾਂ ਦਾ ਕਰਕੇ ਪਈ ਆ ਜੀ vote.
ਕੀ ਲੱਗਦਾ ਵੀਰ ਜੀ?
ਜਿੱਤਣਗੇ ਜੀ ਭਾਈ ਅੰਮ੍ਰਿਤਪਾਲ ਜੀ, ਸੱਚਾਈ ਤੇ ਚੱਲਦੇ ਆ ਤੇ ਅਸੀਂ ਸਾਰਾ ਨਗਰ ਸੱਚਾਈ ਤੇ ਚੱਲਣ ਵਾਲੇ ਉਹਦੇ ਪਿੱਛੇ ਆ।
ਹੋ ਗਏ
ਸੱਚਾਈ ਤੇ ਅੰਮ੍ਰਿਤਪਾਲ ਵੱਲੇ ਆ ਜੀ ਅਸੀਂ।
ਦੋਵਾਂ ਤਿੰਨੇ ਪਾਰਟੀਆਂ ਇੱਧਰ ਹੀ ਆ।
ਇਹ ਇੱਕ ਕਾਂਗਰਸ ਇੱਕੋ ਬੰਦਾ ਵਾ, ਹਾਂ, ਬਾਕੀ ਸਭ ਇੱਧਰ।
ਸਾਰੀ vote ਇੱਕੇ ਪਾਸੇ ਭੁਗਤ ਜੂਗੀ?
ਇੱਕੇ ਪਾਸੇ ਜੀ, ਇੱਕੇ ਪਾਸੇ ਜਾਊ।
ਇਹ ਕਿੱਦਾਂ ਦੀ ਹਵਾ ਚੱਲ ਗਈ ਵੀ ਜੀ? ਪਹਿਲਾਂ ਵੀ ਲੋਕੀ ਪਾਰਟੀਆਂ ਦੇ ਮਗਰ ਝੰਡੇ ਚੱਕ ਕੇ ਤੁਰਦੇ ਹੀ ਸੀ, ਹੋਰ ਵੀ ਉਮੀਦਵਾਰ ਖੜੇ।
ਵੇਖੋ ਜੀ, ਪਾਰਟੀਆਂ ਕੋਈ ਕਰਦੀਆਂ ਨਹੀਂ ਗੀਆਂ। ਪਾਰਟੀਆਂ ਨੇ ਤਾਂ ਸਾਰਾ ਬੇੜਾ ਗਰਕ ਕਰਤਾ। ਜੇ ਕਾਂਗਰਸੀ ਚੁਣੀ ਦੇ ਉਹ ਵੀ ਉਹ ਹਾਲ, ਜੇ ਅਕਾਲੀ ਚੁਣੀ ਉਹ ਵੀ ਉਹ ਹਾਲ, ਜੇ ਆ ਝਾੜੂ ਵਾਲੇ ਚੁਣੀ ਉਹ ਵੀ ਹਾਲ। ਤੇ ਫਿਰ ਇਸੇ ਕਰਕੇ ਸਾਰਿਆਂ ਲੋਕਾਂ ਇਹ ਸੋਚਿਆ ਵੀ ਅਸੀਂ ਹੁਣ ਪਾਈਏ vote, ਕਿਹਨੂੰ ਪਾਈਏ? ਸਭ ਤੋਂ ਵਧੀਆ ਬੰਦਾ ਇਹ ਲੱਭਾ, ਹੁਣ ਇਹਨਾਂ ਪਾਤੀ। ਕੋਈ ਨਜਾਇਜ਼ ਨਹੀਂ, ਕੋਈ ਗੱਲ ਗਲਤ ਨਹੀਂ ਹੈ। ਇਹ ਅੰਮ੍ਰਿਤ ਛਕਾਉਂਦਾ ਤੇ ਨਾਲ ਲੋਕਾਂ ਨੂੰ ਪ੍ਰੇਮ ਨਾਲ ਤੁਰਦਾ, ਲੋਕਾਂ ਨੂੰ ਜੋੜਦਾ।
ਜੋੜਦਾ ਵਾ ਨਾਲ ਆਪਦੇ।
ਬਹੁਤ ਵਧੀਆ ਬੰਦਾ, ਜੇ ਆ ਗਿਆ ਨਿਕਲ ਕੇ ਤਾਂ ਆਪਣੇ ਚੰਗੀ ਕੌਮ ਨੂੰ ਅੱਗੇ ਰਸਤੇ, ਚੰਗੇ ਰਸਤੇ ਖੜੂਗਾ।
ਨਸ਼ਿਆਂ ਤੋਂ ਬਚਾਊਗਾ ਜੀ, ਨਸ਼ਿਆਂ ਤੋਂ ਬਚਾਊਗਾ ਆਉਣ ਵਾਲੀ ਪੀੜ੍ਹੀ ਨੂੰ। ਹਾਂ ਹਾਂ।
ਸੋ ਹੋਰ ਵੀ ਵੀਰ ਖੜੇ ਆ, ਕਿਵੇਂ ਦੇਖਦੇ ਹੋ ਬਾਈ, ਕਿਹੜੇ ਮੁੱਦਿਆਂ ਨੂੰ ਲੈ ਕੇ ਤੁਸੀਂ vote ਪਾਏ?
ਅਸੀਂ ਬੜੇ ਮੁੱਦਿਆਂ ਲੈ ਕੇ ਜੀ ਪਾਉਣ ਡਏ ਵੀ ਬਹੁਤ ਜਿਹੜੀ ਨੌਜਵਾਨੀ ਜਵਾਨੀ ਆ ਵੀ ਨਸ਼ਿਆਂ ਦੇ ਬਹੁਤ ਜ਼ਿਆਦਾ ਰੁਲ ਚੁੱਕੀ। ਸਾਡੇ ਪਿੰਡ ਵਿੱਚ ਵੀ ਬਹੁਤ ਜ਼ਿਆਦਾ ਜਿਹੜਾ ਵੀ ਇਹ ਹਾਲਾਤ ਮਾੜੇ ਆ, ਤੇ ਭਾਈ ਸਾਹਿਬ ਨੇ ਬਹੁਤ ਸਾਡੇ ਜਿਹੜਾ ਵੀ ਪਿੰਡ ਨੂੰ ਵਿਸ਼ਵਾਸ ਦਿੱਤਾ ਵਾ ਵੀ ਮੈਂ ਇਹ ਜਿਹੜਾ ਤੁਹਾਡੀ ਨੌਜਵਾਨੀ ਨੂੰ ਬਚਾਊਂਗਾ।
ਪਾਏ ਜੀ vote ਤੁਸੀਂ?
ਹਾਂਜੀ ਜੀ, ਮੁੱਦੇ ਦੀ ਗੱਲ ਕੋਈ ਨਹੀਂ ਹੈ ਜੀ, ਐਰਕੀ ਕੋਈ ਸਿਆਸਤ ਪਾਰਟੀ ਨਹੀਂ ਹੈ। ਇਹ ਸਾਡਾ ਐਰਕੀ ਸਿੱਖ ਧਰਮ ਦਾ ਮੇਨ ਮੁੱਦਾ ਗਿਆ ਜੀ। ਸਿੱਖ ਧਰਮ ਨੂੰ ਐਰਕੀ ਪਤਾ ਲੱਗੂ ਖਡੂਰ ਸਾਹਿਬ ਦੀ ਸਭ ਤੋਂ ਵੱਡੀ ਜਿੱਤ ਜਿਹੜੀ ਉਹ ਭਾਈ ਅੰਮ੍ਰਿਤਪਾਲ ਦੀ ਅਸੀਂ ਜਿੱਤ ਕਰਾਵਾਂਗੇ। ਜਿਹੜਾ ਸਾਰੇ ਇਹਦੇ ਵਿੱਚ ਇਹ ਨਹੀਂ ਆਉਂਦਾ ਕਿ ਕੋਈ ਪਾਰਟੀ ਨਹੀਂ ਆ, ਕੋਈ ਜਾਤੀ ਨਹੀਂ ਆ, ਸਾਰੇ ਅਸੀਂ ਇੱਕ ਭਾਈ ਆ, ਇਕੱਠੇ ਹੋਏ ਆ ਜੀ। ਕੋਈ ਮੋਨਾ ਮੁੰਡਾ ਚਾਹੇ ਸਰਦਾਰ, ਇਹਦੇ ਵਿੱਚ ਕੋਈ ਨਹੀਂ ਸਾਨੂੰ ਚੈਲੰਜ।
ਬੂਥ ਤਾਂ ਲੱਗੇ ਸਾਰੇ ਉੱਥੇ ਤੁਹਾਡੇ?
ਬੂਥ ਲੱਗੇ ਆ ਜੀ, ਸਾਰੇ ਆਪੋ ਆਪਣੀਆਂ ਪਾਰਟੀਆਂ ਲਾਈ ਫਿਰਦੀਆਂ ਜੀ, ਸਾਰੇ ਕੁੱਤੇ ਘੋੜੇ ਭਜਾਈ ਜਾਂਦੇ ਆ। ਘੋੜੇ ਤੇ ਹੁਣ 4 ਤਰੀਕ ਨੂੰ ਭੱਜੇ ਵੇਖਾਂਗੇ ਜੀ ਕਿ ਸਿੱਖ ਕੌਮ ਦੇ ਭੱਜਦੇ ਚਾਹੇ ਕਿਹਦੇ ਭੱਜਦੇ। ਹੁਣ 4 ਤਰੀਕ ਦੱਸੂਗੀ ਜੀ। ਇਹ 100 ਨਾਲ ਨਹੀਂ, 1000 ਨਾਲ ਨਹੀਂ, ਲੱਖਾਂ ਨਾਲ ਜਿੱਤਣਾ।
ਬੂਥਾਂ ਤੇ ਵੇਖ ਹੀ ਆਏ ਜੀ, ਸਾਰੇ ਬੂਥ ਖਾਲੀ ਆ। ਭਾਈ ਅੰਮ੍ਰਿਤਪਾਲ ਜੀ ਦੀ ਚੜ੍ਹਦੀ ਕਲਾ ਚੱਲ ਰਹੀ ਆ।
ਕਿਵੇਂ ਦੇਖਦੇ ਹੋ ਬਾਈ, ਨੌਜਵਾਨ ਹੋ ਤੁਸੀਂ, ਕਿਹੜੇ ਮੁੱਦਿਆਂ ਨੂੰ ਲੈ ਕੇ ਤੁਸੀਂ ਆਪਣੀ vote ਦਾ ਜਿਹੜਾ ਉਪਯੋਗ ਕਰਕੇ ਆਏ?
ਮੁੱਦੇ ਦੇਖੋ ਜੀ, ਉਹ ਨੌਜਵਾਨ ਪੀੜ੍ਹੀ ਜਿਹੜੀ ਨਸ਼ਿਆਂ 'ਚ ਵੜੀ ਜਾਂਦੀ ਆ, ਸਾਰੀਆਂ ਪਾਰਟੀਆਂ ਆ ਕੇ ਵੇਖ ਹੀ ਹੋ ਹੀ ਗਈਆਂ ਵਾ, ਨਸ਼ਾ ਖਤਮ ਨਹੀਂ ਹੋ ਰਿਹਾ ਜੀ। ਹੁਣ ਉਹ ਨਸ਼ੇ ਨੂੰ ਬੰਦ ਕਰਦੇ ਤੁਰਿਆ ਵਾ ਜੀ amritpal singh, ਤੇ ਨਸ਼ਾ ਬੰਦ ਹੋਣ ਦੀ ਸਾਡੀ ਪੀੜ੍ਹੀ ਦਾ ਫਾਇਦਾ ਨੌਜਵਾਨ ਦਾ ਜੀ। ਨੌਜਵਾਨ ਪੀੜ੍ਹੀ ਤੇ ਸਾਰੀ ਨਸ਼ਿਆਂ 'ਚ ਵੜ ਗਈ ਆ। ਹੁਣ ਮੁੱਦਾ ਇਹੋ ਹੀ ਆ ਵੀ ਅਸੀਂ ਅੰਮ੍ਰਿਤਪਾਲ ਨੂੰ vote ਪਾ ਕੇ ਜਿਤਾਵਾਂਗੇ, ਉਹਨੂੰ ਐਮਪੀ ਬਣਾਵਾਂਗੇ, ਉਹਨੂੰ ਬਾਹਰ ਲਿਆਵਾਂਗੇ, ਤੇ ਫਿਰ ਨਸ਼ਾ Punjab 'ਚੋਂ ਫੇਰ ਹੀ ਖਤਮ ਹੋਊਗਾ ਜੀ।
ਉਹਨੂੰ ਅੰਦਰ ਕਿਹੜੀ ਗੱਲੋਂ ਕੀਤਾ ਗਿਆ ਅੰਮ੍ਰਿਤ ਛਕਾਏ?
ਸਾਡੇ ਹਲਕੇ 'ਚੋਂ ਤੇ ਬਸ ਇਹੀ ਆਵਾਜ਼ ਆ ਜੀ, ਅੰਮ੍ਰਿਤਪਾਲ ਜਿਤਾਉਣਾ ਤੇ ਬਾਹਰ ਲਿਆਉਣਾ ਜੀ, ਬਸ ਜੀ। ਬਾਕੀ ਕੋਈ ਪਾਰਟੀਆਂ ਨੂੰ ਕਿਸੇ ਨਾਲ ਮਤਲਬ ਨਹੀਂ ਆ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ,
ਸਰਕਾਰਾਂ ਨੂੰ ਮੱਤ ਪਾਉਣ ਡਿਆ ਇਹਦੇ।
ਇਹਨਾਂ ਦੀਆਂ ਦੁਕਾਨਾਂ ਬੰਦ ਹੋ ਜਾਣੀਆਂ ਸੀ ਨਸ਼ੇ ਦੀਆਂ।
ਅੰਮ੍ਰਿਤਪਾਲ ਨੂੰ ਜਿਤਾਉਣਾ ਵਾ ਬਸ ਜੀ।
ਵੀਰ ਜੀ, vote ਪਾ ਕੇ ਆਏ ਹੋ?
ਹਾਂਜੀ ਹਾਂਜੀ ਵੀਰ ਜੀ।
ਕੀ ਲੱਗਦਾ ਕਿਹੜੇ ਮੁੱਦੇ ਆ ਤੁਹਾਡੇ, ਤੁਸੀਂ ਕੀ ਸੋਚ ਸਮਝ ਕੇ ਮਤਦਾਨ ਕੀਤਾ?
ਵੀਰ ਜੀ, ਅਸੀਂ ਤੇ ਸਾਰਾ ਕੁਝ ਇਹੀ ਸੋਚਿਆ ਵੀ ਇਹ ਹੁਣ ਸਾਡੀ ਕੌਮ ਦਾ ਮਸਲਾ ਹੈ, ਅਣਖ ਦਾ ਮਸਲਾ ਹੈ। ਜੇ ਹੁਣ ਸਾਡੇ ਲੋਕ ਹੁਣ ਵੀ ਨਾ ਇਕੱਠੇ ਹੋਏ ਤੇ ਬਾਅਦ 'ਚ ਹੁੰਦਾ ਕੋਈ ਫਾਇਦਾ ਨਹੀਂ। ਸਾਡੇ ਪਿੰਡ ਦੇ ਵਿੱਚ, ਪਿੰਡ norangabad, ਸਾਰੀ ਕੋਈ ਪਾਰਟੀ ਬਾਜੀ ਨਹੀਂ ਆ, ਸਾਰੇ ਇੱਕ ਤਰਫੇ, ਸਿਆਣੇ ਬਜ਼ੁਰਗ ਜਿੰਨੇ ਵੀ ਸਾਰੇ ਇੱਕ ਤਰਫਾ ਹੋ ਕੇ vote ਪਾ ਰਹੇ ਆ। ਤੇ ਸਾਡਾ ਜ਼ਰੂਰ ਮਕਸਦ, ਅਸੀਂ ਗਰੰਟੀ ਨਾਲ ਕਹਿੰਦੇ ਅਸੀਂ ਆਪਣੇ ਪਿੰਡੋਂ ਵੱਡੀ ਤੋਂ ਵੱਡੀ ਲੀਡ ਦੇ ਭਾਈ amritpal singh ਨੂੰ ਜਿਤਾਵਾਂਗੇ ਤੇ ਇਦਾਂ ਹੀ ਸਿੱਖ ਕੌਮ ਦੇ ਨਾਲ ਖੜਾਂਗੇ।
ਬਿਲਕੁਲ, ਹੋਰ ਵੀ ਲੋਕ ਆ ਵੀ ਰਹੇ ਆ, ਸਾਰਿਆਂ ਦੇ ਨਾਲ ਰੈਂਡਮਲੀ ਗੱਲ ਕਰਾਂ। ਕਿਵੇਂ ਹੋ, ਠੀਕ ਹੋ ਜੀ? vote ਪਾਣ ਆਏ ਹੋ?
ਸੋਹਣਾ, ਵਧੀਆ, ਠੀਕ ਹੈ, ਸਮੇਂ ਦੇ ਨਾਲ ਆ ਗਏ, ਗਰਮੀ ਵੱਧ ਜਾਣੀ ਫਿਰ। ਤੇ ਕੀ ਲੱਗਦਾ ਜੀ, ਕਿਹੜੇ ਮੁੱਦੇ ਨੂੰ ਲੈ ਕੇ vote ਪਾਣਾ ਹੈ, ਕੀ ਮਨ ਬਣਾਇਆ ਹੈ?
ਅਸੀਂ ਤੇ ਵੀ ਝਾੜੂ ਨੂੰ ਪਾਵਾਂਗੇ।
ਮੁੱਦੇ ਕੀ ਹੋਣਗੇ ਤੁਹਾਡੇ, ਕਿਹੜੀਆਂ ਲੋੜਾਂ?
ਮੁੱਦੇ ਮੈਡਮ ਬਿਜਲੀ ਦੇ ਹੋਏ ਆ, ਹੋਰ ਵੀ ਜਿੰਨੇ ਮੁੱਦੇ ਬਿਲਕੁਲ ਆਉਣ ਵਾਲੇ 3 ਸਾਲਾਂ 'ਚ ਹੋਣਗੇ ਜਿੰਨੇ ਵੀ। ਹਾਂ,
ਇਹ ਮੁੱਦੇ ਤੁਹਾਡੇ ਰਹਿਣਗੇ ਕੀ ਕੀ?
ਹਾਂਜੀ, ਕੋਈ ਮੁੱਦਾ ਨਹੀਂ ਰਹੂਗਾ, ਸਾਰੇ ਹੋਣਗੇ, ਜਿੰਨੀਆਂ ਗਰੰਟੀਆਂ ਨੇ ਦਿੱਤੀਆਂ ਸਾਰੀਆਂ ਹੋਣਗੀਆਂ ਆਉਂਦੇ ਆਉਂਦੇ 3 ਸਾਲਾਂ 'ਚ।
ਤੇ ਬਿਲਕੁਲ, ਤੇ ਹੋਰ ਜਿਹੜੇ ਲੋਕ ਹੈਗੇ ਆ ਪਾਉਣ ਜਾ ਰਹੇ ਆ ਜਾਂ ਪਾ ਕੇ ਆ ਰਹੇ ਆ, ਉਹਨਾਂ ਨਾਲ ਵੀ ਗੱਲ। ਬਾਈ, vote ਪਾਏ ਤੁਸੀਂ? ਕੀ ਲੱਗਦਾ, ਕਿਹੜੇ ਮੁੱਦਿਆਂ ਲਈ VOTING ਕੀਤੀ ਤੁਸੀਂ?
ਨਸ਼ਿਆਂ ਦੇ ਕਰਕੇ।
ਨਸ਼ਿਆਂ ਦੇ ਕਰਕੇ।
ਹਾਂਜੀ।
ਤੁਹਾਨੂੰ ਲੱਗਦਾ ਨਸ਼ੇ ਖਤਮ ਹੋਣੇ ਚਾਹੀਦੇ ਆ Punjab ਦੇ ਵਿੱਚੋਂ? ਤੇ ਕੀ ਲੱਗਦਾ, ਪਹਿਲੀ ਵਾਰ vote ਪਾਈ ਹੈ ਜਾਂ ਪਹਿਲਾਂ ਵੀ ਪਾਈ ਸੀ? ਕੀ ਲੱਗਦਾ ਇਹ ਨਸ਼ੇ ਖਤਮ ਕਿਉਂ ਨਹੀਂ ਹੋ ਰਹੇ?
ਨਹੀਂ, ਪਹਿਲੀ ਵਾਰੀ vote ਪਾਈ।
ਪਹਿਲੀ ਵਾਰ ਪਾਈ ਹੈ।
ਹਾਂਜੀ।
ਤੇ ਨੌਜਵਾਨ ਇਹ ਸੋਚਦਾ ਕਿ ਨਸ਼ਾ ਖਤਮ ਹੋਣਾ ਚਾਹੀਦਾ।
ਹਾਂਜੀ, ਨਸ਼ਾ ਖਤਮ ਹੋਣਾ ਚਾਹੀਦਾ।
ਹੋਰ ਵੀਰ ਆਏ। ਬਾਈ, vote ਪਾਏ ਤੁਸੀਂ? ਬਣੀ vote? ਤੁਸੀਂ ਵਲੰਟੀਅਰ ਹੋ ਤੁਸੀਂ?
ਹਾਂਜੀ, ਅਸੀਂ ਪਾਉਣ ਚੱਲੇ ਆ ਜੀ। ਅਸੀਂ ਤਾਂ ਤਾਂ ਪਾਉਣ ਲੱਗੇ ਜੀ, ਉਹਨੇ ਕੋਈ ਮਾੜਾ ਕੰਮ ਨਹੀਂ ਕੀਤਾ ਜੀ। ਉਹਨੇ ਅੰਮ੍ਰਿਤ ਛਕਾਏ ਸੀ, ਸਾਰਿਆਂ ਨੂੰ ਇੱਕ ਲੀਹ ਤੇ ਲਾਇਆ ਸੀ। ਉਹਨੇ ਕਿਹੜਾ ਕੋਈ ਬੰਬ ਮਾਰਿਆ, ਉਹਨੇ ਜੇਲ੍ਹ 'ਚ ਜਾ ਸੁੱਟਿਆ। ਇਸੇ ਕਰਕੇ ਅਸੀਂ ਪਾਉਣ ਲੱਗੇ ਹਾਂ। ਸਿੱਖ ਕੌਮ ਦਾ ਹੀਰਾ ਹੈ, ਤਾਂ ਅਸੀਂ ਇਹਨੂੰ ਜਿਤਾ ਕੇ ਬਾਹਰ ਕਢਾਵਾਂਗੇ, ਕਿਉਂਕਿ ਐਨਕੀ ਹਵਾ ਹੀ ਇੱਕ ਬੰਨੇ ਹੋ ਗਈ ਹੈ ਸਾਰੀ।
ਕਿੰਨੇ ਕੁ ਲੋਕ ਹੁਣ ਤੱਕ VOTING ਕਰ ਚੁੱਕੇ ਆ?
ਇਹ 16-1700 vote.
16-1700 ਹੋ ਗਈ ਜੀ।
ਹਾਂਜੀ।
ਥੋੜੀ ਰਹਿ ਗਈ।
ਥੋੜੀ ਰਹਿ ਗਈ ਹੈ, ਥੋੜੀ।
ਮਤਲਬ ਧੁੱਪ ਤੋਂ ਪਹਿਲਾਂ ਪਹਿਲਾਂ ਨਿਬੇੜ ਦੋਗੇ?
ਹਾਂ, ਪਹਿਲਾਂ ਪਹਿਲਾਂ ਹੋ ਜੂਗੀ ਜੀ, ਪਹਿਲਾਂ ਪਹਿਲਾਂ। ਉਹ ਪੂਰੀ ਖਿੱਚ ਹੈ ਜੀ।
ਇੱਥੋਂ ਦਾ ਸਟਾਫ ਵੀ ਛੇਤੀ ਵਿਹਲਾ ਕਰ ਦੇਣਾ ਤੁਸੀਂ।
ਛੇਤੀ, ਪੂਰੀ ਖਿੱਚ ਹੈ ਜੀ, ਪੂਰੀ।
ਅੱਗੇ ਜੇ ਦੇਖੀਏ ਪਹਿਲਾਂ ਕਦੀ ਐਦਾਂ ਵੋਟਾਂ 'ਚ ਉਤਸ਼ਾਹ ਹੁੰਦਾ ਇੱਥੇ, ਐਸੇ ਤਰ੍ਹਾਂ ਵੱਧ ਚੜ੍ਹ ਕੇ ਲੋਕੀ ਵੋਟਾਂ ਪਾਉਂਦੇ ਆ?
ਨਹੀਂ, ਐਨਕੀ ਜ਼ਿਆਦਾ ਜੀ, ਐਨਕੀ, ਕਿਉਂਕਿ ਬਾਬੇ ਵੀਰ ਸਿੰਘ ਦੀ ਨਗਰੀ ਦੇ ਵਿੱਚ ਬਾਬੇ ਵੀਰ ਸੋਹਣਾ, ਉਹਨਾਂ ਬਾਬੇ ਹਰਜੀਤ ਸੋਹਣਾ ਨੇ ਇੱਕ ਬੰਨੇ ਆਖਿਆ ਵੀ ਇੱਕ ਤਰਫਾ vote ਪਾਓ, ਅੰਮ੍ਰਿਤਪਾਲ ਨੂੰ ਜਿਤਾਓ। ਹਾਂ, ਇਸ ਕਰਕੇ ਹਾਂਜੀ।
ਵੀ ਵੀਰ ਹੋਰੀ ਆ ਰਹੇ ਆ। ਕਿਵੇਂ ਹੋ ਜੀ, ਠੀਕ ਹੋ ਵੀਰ? vote ਪਾਏ? ਕਿਹੜੇ ਮੁੱਦਿਆਂ ਤੇ ਸੋਚਦੇ ਹੋ ਤੁਸੀਂ ਕਿ vote ਪਾਣੀ ਚਾਹੀਦੀ ਆ ਤੇ ਦੇਸ਼ ਦਾ ਭਲਾ ਹੋ ਸਕੇ?
ਅਸੀਂ ਤੇ ਜੀ ਭਾਈ ਸਾਹਿਬ ਨੂੰ ਪਾਈ, ਅੰਮ੍ਰਿਤਪਾਲ ਨੂੰ। ਮੁੱਦੇ ਆਪੇ ਚੱਲਦੇ ਰਹਿਣੇ, ਮੁੱਦਿਆਂ ਦੀ ਕਿਹੜੀ ਗੱਲ।
ਚੱਲਦੇ ਰਹਿਣਾ। ਬਾਈ ਜੀ, ਕਰਿਆ VOTING ਤੁਸੀਂ ਵੀਰ? ਪਾਉਣੀ ਆ। ਕੀ ਲੱਗਦਾ ਹੈ, ਕਿਹੜੀ ਕੀ ਸੋਚ ਹੈ ਤੁਹਾਡੇ ਮਨ ਦੇ ਵਿੱਚ ਕਿ
amritpal singh ਨੂੰ ਪਾਉਣੀ vote।
ਕਿਉਂ ਲੱਗਦਾ ਤੁਹਾਨੂੰ ਇਹ ਚੀਜ਼ ਵੀ ਕਿਹੜੇ ਮੁੱਦੇ ਹੈਗੇ ਜਿਹੜੇ ਤੁਸੀਂ ਚਾਹੁੰਦੇ ਹੋ ਵੀ ਖਤਮ ਹੋਵੇ, ਜਿਹੜਾ ਕਿਹੜੀ ਚੀਜ਼ਾਂ ਖਤਮ ਹੋਣ, ਕੀ ਆਵੇ ਨਾ?
ਨਸ਼ਾ ਪੱਤਾ ਮੁੱਕੇ Punjab ਚ, ਹੋਰ ਨਾ ਜੀ।
ਨਸ਼ਾ ਪੱਤਾ Punjab ਚੋਂ ਮੁੱਕੇ। vote ਪਾਏ ਜੀ? ਕੀ ਲੱਗਦਾ, ਕਿਹੜੀ ਸੋਚ ਨੂੰ ਲੈ ਕੇ vote ਪਾਈ ਤੁਸੀਂ, ਕੀ ਸੋਚਿਆ?
ਸੋਚਿਆ ਇਹੋ ਆ ਵੀ ਨਸ਼ਾ ਜਾਂ ਖਤਮ ਹੋ ਜੇ, ਜਿਹੜੀ ਆਉਣ ਵਾਲੀ ਜਨਤਾ ਜੇ ਠੀਕ ਠਾਕ ਹੋ ਜੇ।
ਇਹ ਸੋਚ ਕੇ ਤੁਸੀਂ VOTING ਕੀਤੀ ਹੈ। ਸੋ ਹੋਰ ਵੀ ਲੋਕ ਇੱਥੇ ਬੈਠੇ ਆ ਨੌਜਵਾਨ। ਪਾਏ vote? ਬਣੀ ਨਹੀਂ?
ਨਹੀਂ ਨਹੀਂ ਬਣੀ।
ਤੁਹਾਨੂੰ vote ਬਣੀ ਨਹੀਂ ਅਜੇ। ਸੋ ਸਰਦਾਰ ਸਾਹਿਬ ਇੱਧਰ ਖੜੇ ਆ, ਗੱਲਬਾਤ ਕਰ। ਕਿਵੇਂ ਹੋ ਜੀ? ਠੀਕ ਠਾਕ? vote ਪਾਏ ਜਾਂ ਪਾਉਣੀ ਹੈ ਜੇ?
ਨਹੀਂ ਪਾਏ ਜੀ।
ਕੀ ਸੋਚ ਕੇ vote ਪਾ ਕੇ ਆਏ ਹੋ ਵੀ ਮਤਦਾਨ ਕਰਨਾ ਹੁੰਦਾ ਹੈ ਕਿ ਬੜਾ ਸੋਚ ਸਮਝ ਕੇ vote ਪਾਈਏ, vote ਦਾ ਅਧਿਕਾਰ ਬੜਾ ਮੁਸ਼ਕਿਲ ਨਾਲ ਮਿਲਿਆ, ਕੀ ਸੋਚ ਕੇ vote ਪਾ ਕੇ ਆਏ ਹੋ?
ਸੋਚ ਕੇ ਜਿੱਥੇ ਮਨ ਹੀ ਪਾਤੀ।
ਨਹੀਂ, ਕੋਈ ਮੁੱਦੇ ਤਾਂ ਹੋਣੇ ਤੁਹਾਡੇ ਮਨ ਦੇ ਵਿੱਚ, ਕੋਈ ਸਮਾਜ ਦਾ ਭਲਾ ਹੋਵੇ।
ਸਾਨੂੰ ਇਹੋ ਬੜੀ ਖੁਸ਼ੀ ਪਿੰਡ ਦਾ ਕੋਈ ਇਕੱਠ ਆ, ਕੋਈ ਲੜਾਈ ਝਗੜਾ ਨਹੀਂ, ਕੋਈ ਗੱਲਬਾਤ ਨਹੀਂ, ਸਾਰੇ ਏਕਤਾ ਨਾਲ vote ਪਾ ਰਹੇ।
ਦੇਸ਼ ਦੇ ਵਿੱਚ ਕੀ ਚਾਹੁੰਦੇ ਹੋ ਵੀ ਵਧੀਆ ਹੋਵੇ, ਇਸ ਕਰਕੇ ਅਸੀਂ vote ਪਾ ਰਹੇ ਹਾਂ, ਕੋਈ ਬਿਹਤਰੀ ਹੋਵੇ?
ਮੈਂ ਨਾ ਗੱਲ ਨਹੀਂ ਕਰ ਸਕਦਾ।
ਹਾਂਜੀ, ਸੋ ਬਿਲਕੁਲ ਹਾਂਜੀ। ਕਿਵੇਂ ਬਾਈ, ਕੀ ਦੇਖਦੇ ਹੋ ਤੁਸੀਂ ਹੁਣ vote ਪਾ ਕੇ ਆਏ ਹੋ?
ਬਾਈ ਨਸ਼ਿਆਂ ਤੋਂ ਪਰੇਸ਼ਾਨ ਹੋ ਗਏ ਨਾ, ਭਾਈ ਸਾਹਿਬ ਨੂੰ ਵੋਟਾਂ ਪਾਉਣ। ਸੱਚਾਈ ਦੇ ਚੱਲਦੇ ਪਏ ਸੀ ਭਾਈ ਸਾਹਿਬ, ਸਰਕਾਰਾਂ ਨੇ ਉਹਨਾਂ ਨੂੰ ਧੱਕਾ ਕੀਤਾ, ਉਹਦਾ ਕਰਕੇ ਸਾਰੇ ਪਿੰਡ ਆਲੇ ਦੁਆਲੇ ਜਿੰਨਾ ਆਪਣਾ ਖਡੂਰ ਸਾਹਿਬ ਹਲਕਾ ਆ, ਭਾਈ ਸਾਹਿਬ ਦਾ ਸਾਥ ਦਿੰਦਾ ਹੈ।
ਤੇ ਹੁਣ
ਇੱਕ ਤਾਣ ਕੇ ਖੜਾਂਗੇ, ਜੋ ਮਰਜ਼ੀ ਹੋ ਜੇ, ਭਾਈ ਸਾਹਿਬ ਵੱਲ ਖੜੇ ਆ ਤੇ ਖੜੇ ਆ। ਹਾਂਜੀ।
ਸੋ ਬਿਲਕੁਲ norangabad ਪਿੰਡ ਹੈ ਖਡੂਰ ਸਾਹਿਬ ਦਾ। ਸੋ ਇੱਥੇ VOTING ਬਹੁਤ ਸਾਰੇ ਲੋਕ ਕਰ ਚੁੱਕੇ ਆ ਤੇ ਬਹੁਤ ਸਾਰੇ ਕਰਨ ਦੇ ਲਈ ਜਾ ਰਹੇ ਆ ਤੇ ਦੱਸਿਆ ਜਾ ਰਿਹਾ ਕਿ ਵੱਡਾ ਹਿੱਸਾ ਜਿਹੜਾ ਹੈਗਾ ਲੋਕਾਂ ਦਾ ਉਹ vote ਪਾ ਚੁੱਕਿਆ ਤੇ ਬਹੁਤ ਜਲਦ ਇੱਥੇ ਸਾਰੀ VOTING ਜਿਹੜੀ ਹੈਗੀ ਹੋ ਜਾਏਗੀ। ਤੇ ਕਿੰਨੇ ਪਰਸੈਂਟ VOTING ਹੋਣ ਦੀ ਉਮੀਦ ਹੈ? ਹੋਰ ਵੀ ਕੁਝ ਲੋਕ ਜਿਹੜੇ ਹੈਗੇ ਇਸ ਪਾਸੇ ਖੜੇ, ਉਹਨਾਂ ਦੇ ਨਾਲ ਗੱਲਬਾਤ ਕਰਦੇ ਆ। ਬਾਈ ਜੀ, ਕਿੰਨੇ ਪਰਸੈਂਟ VOTING ਹੋਣ ਦੀ ਉਮੀਦ ਲੱਗਦੀ ਤੁਹਾਨੂੰ ਵੀ ਕਿੰਨੇ ਪਰਸੈਂਟ VOTING ਹੁੰਦੀ ਤੁਹਾਡੇ ਪਿੰਡ 'ਚ?
ਸਾਡੇ 80% vote ਹੁੰਦੀ ਉੱਪਰ ਉਮੀਦ ਆ। ਹਾਂਜੀ,
ਉਤਸ਼ਾਹ ਰੱਖਦੇ ਲੋਕੀ ਵੋਟਾਂ ਦਾ।
ਪੂਰਾ ਜੀ, ਪੂਰਾ ਜ਼ੋਰ ਤੋਂ ਬੋਰ। ਇਦਾਂ ਉਤਸ਼ਾਹ ਸਾਡੇ ਸਰਪੰਚੀ ਦੇ ਵੋਟਾਂ 'ਚ ਨਹੀਂ ਹੁੰਦਾ ਜਿੰਨਾ vote ਐਰਕਾਂ ਬੂਥ ਤੇ ਲੱਗਾ ਨਾ, ਇੰਨਾ ਉਤਸ਼ਾਹ ਸਾਡੀ ਸਰਪੰਚੀ ਦੀ ਵੋਟਾਂ ਤੇ ਨਹੀਂ ਹੁੰਦਾ। ਇਹਨਾਂ ਵੋਟਾਂ ਤੇ ਅਸੀਂ ਘਰੋਂ ਖਿੱਚ ਕੇ ਕਹਿੰਦੇ ਹੁੰਦੇ vote ਪਾਓ, ਕਹਿੰਦੇ ਹੁੰਦੇ ਪਾਤੀ ਐਰਕਾਂ, ਆਪਣੇ ਆਪ ਆਉਣ ਡੇ ਲੋਕ,
ਹੁਣ ਲਿਆਉਣੇ ਨਹੀਂ ਪੈ ਰਹੇ ਗੱਡੀਆਂ ਬਿਠਾ ਬਿਠਾ ਕੇ,
ਆਪਣੇ ਆਪ ਆਉਣ ਡੇ ਆ, ਭੱਜੇ ਆਉਂਦੇ ਆ। ਦੇਖੋ ਅਜੇ ਸਾਡੇ ਅੱਧੀਆਂ ਵੋਟਾਂ ਭੁਗਤੀਆਂ, ਅਜੇ ਅੱਧੀਆਂ ਆਉਣ ਡਈਆਂ ਗਰਮੀ ਦਾ ਕਰਕੇ। ਇਹ ਸ਼ਾਮ ਨੂੰ ਇਹਦੇ ਨਾਲੋਂ ਜ਼ਿਆਦਾ ਲਾਈਨ ਲੱਗੂਗੀ,
ਸ਼ਾਮੀ ਫੇਰ ਲੱਗੀ।
ਗਰਮੀ ਦਾ ਕਰਕੇ ਥੋੜ੍ਹਾ ਠਹਿਰੇ ਆ।
ਬਿਲਕੁਲ। ਵੀਰ ਜੀ, vote ਪਾਏ ਕਿ ਪਾਉਣੀ ਆ?
ਆਏ ਜੀ, ਹਾਂਜੀ।
ਕੀ ਕੀ ਸੋਚ ਕੇ ਪਾ ਕੇ ਆਏ ਹੋ? ਵੋਟਾਂ ਦਾ ਵੀ ਉਤਸਵ ਮਨਾਇਆ ਜਾ ਰਿਹਾ ਹੈ, ਕੀ ਫਾਇਦਾ ਹੋਵੇ, ਕੀ ਭਲਾ ਹੋਵੇ, ਕਿਹੜੀ ਚੀਜ਼?
ਨਸ਼ਾ ਮੁਕਤ ਹੋਵੇ, ਨਸ਼ਾ ਮੁਕਤ ਹੋਵੇ, ਬਸ ਇਹੋ ਹੀ ਕਹਿਣਾ ਚਾਹੁੰਦੇ। ਹਾਂਜੀ, ਹੋਰ ਕੋਈ।
ਸੋ ਬਿਲਕੁਲ ਲੋਕਾਂ ਨੇ ਆਪਣੇ ਆਪਣੇ ਜਿਹੜੇ ਵਿਚਾਰ ਹੈ ਉਹ ਰੱਖੇ ਆ ਤੇ ਲੋਕ ਕੀ ਸੋਚਦੇ, ਕਿਹੜੇ ਮੁੱਦਿਆਂ ਨੂੰ ਲੈ ਕੇ vote ਪਾ ਰਹੇ ਆ। norangabad ਤੋਂ ਲੋਕਾਂ ਦੇ ਨਾਲ ਗੱਲਬਾਤ ਤੁਹਾਡੇ ਤੱਕ ਲੈ ਕੇ ਆਏ ਆ ਤੇ ਤੁਹਾਨੂੰ ਇਹ ਗੱਲਬਾਤ ਕਿਸ ਤਰ੍ਹਾਂ ਦੀ ਲੱਗੀ, ਆਪਣੀ ਟਿੱਪਣੀ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦਿਓ। ਗੁਰਪ੍ਰੀਤ ਸਿੰਘ ਦੇ ਨਾਲ ਸਤਨਾਮ ਸਿੰਘ, Punjabi lok channel.